ਸੋ ਪੰਜਾਬ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਆਪਣੇ ਉਮੀਦਵਾਰ ਨਹੀਂ ਉਤਾਰ ਰਿਹਾ, ਜਿਸ ਨੂੰ ਲੈ ਕੇ ਅਕਾਲੀ ਦਲ ਅਹੁਦੇਦਾਰ, ਵਰਕਰ ਅਤੇ ਸਮਰਥਕ ਸ਼ਸ਼ੋਪੰਚ ਦੇ ਵਿੱਚ ਪਏ ਹੋਏ ਨੇ ਕਿ ਆਉਣ ਵਾਲੀਆਂ ਵਿਧਾਨ ਸਭਾ ਹਲਕਾ chabbewal ਦੇ ਅਕਾਲੀ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਿਸ ਪਾਰਟੀ ਨੂੰ ਦੇ ਕੇ ਕਰਨਗੇ, ਜਿਸ ਨੂੰ ਲੈ ਕੇ ਵਿਧਾਨ ਸਭਾ ਹਲਕਾ chabbewal ਦੇ ਪਿੰਡ ਨਡਾਲੋ ਦੇ ਵਿੱਚ ਅਕਾਲੀ ਦਲ ਦੇ ਅਹੁਦੇਦਾਰਾਂ ਦੀ ਇੱਕ ਲੰਬੀ ਮੀਟਿੰਗ ਚੱਲਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਅਕਾਲੀ ਦਲ ਕਿਸੇ ਵੀ ਪਾਰਟੀ ਨੂੰ ਵੋਟ ਪੋਲ ਨਹੀਂ ਕਰਨਗੇ ਅਤੇ ਨਾ ਹੀ ਚੋਣਾਂ ਵਾਲੇ ਦਿਨ ਵੋਟਾਂ ਪਾਉਣ ਦੇ ਲਈ ਪੋਲਿੰਗ ਬੂਥਾਂ ਤੇ ਜਾਣਗੇ ਅਤੇ ਨਾ ਹੀ ਕਿਸੇ ਪਾਰਟੀ ਦੇ ਖਿਲਾਫ ਅਤੇ ਨਾ ਹੀ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਇਹ ਮੀਟਿੰਗ ਅਕਾਲੀ ਦਲ ਆਗੂ ਇਕਬਾਲ ਸਿੰਘ ਖੇੜਾ, ਜਸਵੀਰ ਸਿੰਘ ਨਡਾਲੋ ਅਤੇ ਹੋਰ ਵਿਧਾਨ ਸਭਾ ਹਲਕਾ chabbewal ਦੇ ਅਕਾਲੀ ਲੀਡਰਾਂ ਦੀ ਮੌਜੂਦਗੀ ਦੇ ਵਿੱਚ ਕੀਤੀ ਗਈ ਤੇ ਫੈਸਲਾ ਸਰਬਸੰਮਤੀ ਦੇ ਨਾਲ ਪਾਸ ਕੀਤਾ ਗਿਆ।
ਪੰਜਾਬ ਦੇ ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਹੈ। ਗੱਲ ਕਰਦੇ chabbewal ਦੀ, ਪਿੰਡ ਨਡਾਲੋ ਦੇ ਵਿੱਚ ਅਕਾਲੀ ਦਲ ਅਹੁਦੇਦਾਰਾਂ ਵੱਲੋਂ ਮੀਟਿੰਗ ਕੀਤੀ ਗਈ ਹੈ। ਮੀਟਿੰਗ ਦੇ ਵਿੱਚ ਕੀ ਫੈਸਲਾ ਕੀਤਾ ਗਿਆ ਹੈ, ਪਹਿਲਾਂ ਮੈਂ ਤੁਹਾਨੂੰ ਪਿੱਛੇ ਤਸਵੀਰਾਂ ਦਿਖਾਉਂਦਾ ਹਾਂ। ਕਾਫੀ ਇਕੱਠ ਹੋਇਆ ਹੈ, ਬੜੀ ਗਰਮਾ ਗਰਮੀ ਹੋਈ ਹੈ ਔਰ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਨੂੰ ਜਾਂ ਕਿਹੜੇ ਸਦੱਸਿਆਂ ਨੂੰ ਕੀ ਫੈਸਲਾ ਇਹਨਾਂ ਦਾ ਹੋਇਆ ਹੈ, ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਫੈਸਲੇ ਲਏ ਗਏ ਹਨ, ਕਿਉਂਕਿ ਅਕਾਲੀ ਦਲ ਵੱਲੋਂ ਜਿਹੜਾ ਬਾਈਕਾਟ ਕੀਤਾ ਗਿਆ ਹੈ। ਹਾਂਜੀ ਖੇੜਾ ਸਾਹਿਬ, ਮੀਟਿੰਗ ਜਿਹੜੀ ਕਾਫੀ ਲੰਬੀ ਚੱਲੀ ਹੈ, ਵਰਕਰ ਅਹੁਦੇਦਾਰ ਤੁਹਾਡੇ ਇੱਥੇ ਪਹੁੰਚੇ ਨੇ ਸਾਰੇ ਇਲਾਕੇ ਦੇ, ਕੀ ਫੈਸਲਾ ਲੱਗਿਆ ਲਿਆ ਗਿਆ ਹੈ ਆਉਣ ਵਾਲੀਆਂ ਜਿਮਨੀ ਚੋਣਾਂ ਨੂੰ ਲੈ ਕੇ?
ਲੱਖਾ ਜੀ, ਇਹ ਤਕਰੀਬਨ ਸਾਢੇ ਤਿੰਨ ਵਜੇ ਦੀ ਮੀਟਿੰਗ ਚੱਲਦੀ, ਤੁਸੀਂ ਦੇਖ ਲਿਆ। ਤਕਰੀਬਨ chabbewal ਹਲਕੇ ਦੇ ਜੇ ਆਪਾਂ ਕੌਮੀ ਆਗੂਆਂ ਦੀ ਗੱਲ ਕਰੀਏ, ਜ਼ਿਲ੍ਹੇ ਦੇ ਆਗੂਆਂ ਦੀ ਗੱਲ ਕਰੀਏ ਜਾਂ ਆਪਣਾ ਸਰਕਲਾਂ ਦੇ ਆਗੂਆਂ ਦੀ ਗੱਲ ਕਰੀਏ, ਤਕਰੀਬਨ ਮੈਂ ਕਹਿ ਸਕਦਾ ਕਿ ਅੱਸੀ ਪਰਸੈਂਟ ਜਿਹੜੇ ਆ ਅਹੁਦੇਦਾਰ ਤੁਸੀਂ ਦੇਖੇ ਸੀ ਮੀਟਿੰਗ ਦੇ ਵਿੱਚ ਸ਼ਾਮਲ ਆ। ਹੁਣ ਹਨੇਰਾ ਹੋ ਗਿਆ ਕਿਉਂਕਿ ਬਹੁਤ ਲੰਮੀ ਮੀਟਿੰਗ ਚੱਲ ਪਈ, ਕਿਉਂਕਿ ਹਰੇ ਅਸੀਂ ਅੱਜ ਹਰ ਇੱਕ ਨੂੰ ਸਮਾਂ ਦਿੱਤਾ, ਹਰ ਇੱਕ ਬੰਦੇ ਦੇ ਜਿਹੜਾ ਪਿੰਡ ਲੈਵਲ ਦਾ ਵੀ ਆਗੂ ਸੀ ਉਹਦੇ ਵੀ ਵਿਚਾਰ ਸੁਣੇ। ਅੱਜ ਕੋਸ਼ਿਸ਼ ਕੀਤੀ ਆ ਕਿ ਸਾਰੇ ਜਿਹੜੇ ਜਿੰਨੇ ਵੀ ਆਗੂ ਆ, ਜਿਨ੍ਹਾਂ ਨੇ ਜਾਣੀ ਮੈਂ ਇਕੱਲੀ ਸਤਾਨਵੇਂ ਦੀ ਨਹੀਂ ਗੱਲ ਕਰਦਾ, ਠੰਡਾ ਸਾਹਿਬ ਸਤਾਨਵੇਂ ਚ ਤੁਰਿਆ ਕਰਦੇ ਬੈਦ ਸਾਹਿਬ ਦੇ ਟਾਈਮ ਤੋਂ, ਬਾਦਲ ਬੈਦ ਸਾਹਿਬ ਦੇ ਟਾਈਮ ਤੋਂ ਜਿਹੜੇ shiromani akali dal ਡਟ ਕੇ ਖੜਿਆ, ਦੇਖੋ ਸਾਰੀ ਕਰੀਮ ਖੜੀ ਆ। ਬਹੁਤੇ ਬੰਦੇ ਚਲੇ ਗਏ, ਬਹੁਤੇ ਬੰਦੇ ਚਲੇ ਗਏ, ਉਹ ਹੁਣ ਤੱਕ ਉਹ ਬੰਦੇ ਖੜੇ ਰਹੇ। ਵੱਡੀ ਗਿਣਤੀ 'ਚ ਅੱਜ ਆਗੂ ਆਏ ਆ ਤੇ ਹਰ ਇੱਕ ਨੇ ਆਪਣਾ ਵਿਚਾਰ ਦਿੱਤਾ, ਇਸ ਗੱਲ ਦਾ ਰੋਸ ਜ਼ਾਹਰ ਕੀਤਾ ਕਿ ਜਿਸ ਆਗੂ ਨੂੰ ਅਸੀਂ ਸਤਾਨਵੇਂ ਤੋਂ ਲੈ ਕੇ ਸਰਦਾਰ ਸੋਹਣ ਸਿੰਘ ਜੀ ਠੰਡਲ ਹੋਰਾਂ ਨੂੰ ਅਸੀਂ ਅਕਾਲੀ ਦਲ ਵੱਲੋਂ ਚਾਰ ਵਾਰ ਜਿਤਾਇਆ ਵੀ, ਚਲੋ ਕੁਝ ਕਾਰਨਾਂ ਕਰਕੇ ਦੋ ਇਲੈਕਸ਼ਨ ਹਾਰੇ ਵੀ ਆ, ਲੋਕ ਸਭਾ ਵੀ ਹਾਰੇ, ਤੇ ਉਹ ਬਿਨਾਂ ਕਿਸੇ ਸਲਾਹ ਤੋਂ ਚਲੇ ਗਏ, ਉਹਦਾ ਵੀ ਰੋਸ ਹੋਇਆ। ਨਾਲ ਦੀ ਨਾਲ ਇਹ ਵੀ ਵਿਚਾਰ ਕੀਤੀ ਗਈ ਕਿ ਜੋ congress ਨੇ ਸਾਡੇ ਨਾਲ ਹੁਣ ਤੱਕ ਕੀਤਾ, ਪਹਿਲਾਂ ਤੋਂ ਲੈ ਕੇ ਜਦ ਤੋਂ ਦੇਸ਼ ਆਜ਼ਾਦ ਹੋਇਆ, ਇਹ congress ਨੇ ਤਾਂ ਜ਼ਿਆਦਾ ਹੀ ਸਾਨੂੰ ਜਰਾਇਮ ਪੇਸ਼ਾ ਕੀ ਕੀ ਕਰਦੇ ਰਹੇ। ਮੈਂ ਬਹੁਤਾ ਨਾ ਡਿਟੇਲ 'ਚ ਜਾਵਾਂ ਕਿ congress ਨੂੰ ਤਾਂ ਪਹਿਲੀ ਗੱਲ ਤਾਂ ਜਿਹੜਾ ਸਿੱਖ ਨੂੰ ਨਹੀਂ ਕਿਸੇ ਨੂੰ ਵੋਟ ਪਾਉਣੀ ਚਾਹੀਦੀ, ਪੰਜਾਬੀਆਂ ਨੂੰ ਨਹੀਂ ਪਾਉਣੀ ਚਾਹੀਦੀ, ਕਿਉਂਕਿ ਪੰਜਾਬੀਆਂ ਨੂੰ ਕਿਸੇ ਜਰਾਇਮ ਪੇਸ਼ਾ। ਹੁਣ ਦੀ ਗੱਲ ਕਰੀਏ ਕਿ ਅੱਜ ਵੀ ਹਰ ਇੱਕ ਵਰਕਰ ਦਾ ਇੱਕੋ ਹੀ ਸੀ ਕਿ ਜੇ ਅਕਾਲੀ ਦਲ ਦਾ ਬਾਈਕਾਟ ਆ ਤੇ ਆਪਾਂ ਵੀ ਅਕਾਲੀਆਂ ਨੇ ਬਾਈਕਾਟ ਕਰਨਾ, congress ਨੂੰ ਨਹੀਂ ਪਾ ਸਕਦੇ ਵੋਟ, ਬੀਜੇਪੀ ਨੂੰ ਨਹੀਂ ਪਾ ਸਕਦੇ। ਹੁਣ ਆ ਜਿਹੜੀ aam admi party ਆ, ਜਿਨ੍ਹਾਂ ਨੇ ਕਿਸੇ ਦੀ ਚੰਗੇ ਮਾੜੇ ਦੀ ਲਿਹਾਜ਼ ਦੇਖੀ ਹੀ ਨਹੀਂ।